ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਮੇਰੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਭਰਵੇਂ ਕਰੇਲੇ। ਕਰੇਲਿਆਂ ਨੂੰ ਬਣਾਉਣ ਦੇ ਲਈ ਬਹੁਤ ਹੀ ਆਸਾਨ ਜਿਹਾ ਤਰੀਕਾ ਤੁਹਾਨੂੰ ਦੱਸਾਂਗੀ। ਸਭ ਤੋਂ ਪਹਿਲਾਂ ਆਪਾਂ ਕਰੇਲਿਆਂ ਦੇ ਜਿਹੜੇ ਅੱਗੇ ਪਿੱਛੇ ਡੰਡੀਆਂ ਜਿਹੀਆਂ ਹੁੰਦੀਆਂ, ਉਹਨਾਂ ਨੂੰ ਕੱਟ ਲਵਾਂਗੇ। ਕੱਟਣ ਤੋਂ ਬਾਅਦ ਆਪਾਂ ਕਰੇਲਿਆਂ ਦੀ ਜਿਹੜੀ ਸਕਿਨ ਹੁੰਦੀ, ਉੱਪਰ ਵਾਲਾ ਛਿਲਕਾ ਹੁੰਦਾ, ਉਹਨੂੰ ਸਾਰਿਆਂ ਨੂੰ ਉਤਾਰ ਲਵਾਂਗੇ ਚੰਗੀ ਤਰ੍ਹਾਂ ਨਾਲ। ਚੰਗੀ ਤਰ੍ਹਾਂ ਨਾਲ ਕਰੇਲਿਆਂ ਦਾ ਜਿਹੜਾ ਛਿਲਕਾ ਹੈ, ਉਹਨੂੰ ਉਤਾਰਨ ਤੋਂ ਬਾਅਦ ਆਪਾਂ ਇਹਨਾਂ ਦੇ ਜਿਹੜੇ ਬੀਜ ਆ, ਉਹਨਾਂ ਨੂੰ ਕਰਨਾ ਅਲੱਗ। ਇੱਥੇ ਮੈਂ ਇਹਨਾਂ ਦੀ ਛਿਲਕਾ ਉਤਾਰਨ ਤੋਂ ਬਾਅਦ ਇਹਨਾਂ ਨੂੰ ਮੈਂ ਧੋ ਲਿੱਤਾ ਸੀ ਕਰੇਲਿਆਂ ਨੂੰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਨਾਲ ਵਾਸ਼ ਕਰ ਲਿੱਤਾ ਸੀ। ਫਿਰ ਇੱਕ ਟਾਵਲ ਦੇ ਨਾਲ ਇਹਨਾਂ ਨੂੰ, ਕਿਚਨ ਟਾਵਲ ਦੇ ਨਾਲ ਸੁਕਾ ਲਿੱਤਾ ਸੀ। ਸੁਕਾਉਣ ਤੋਂ ਬਾਅਦ ਮੈਂ ਇਹਨਾਂ ਦੇ ਕੱਢ ਲਏ ਬੀਜ। ਆਪਾਂ ਇਹਦੇ ਵਿੱਚ, ਕਰੇਲੇ ਦੇ ਵਿੱਚ ਇੱਕ ਵਿੱਚ ਕੱਟ ਲਗਾਵਾਂਗੇ ਚੰਗੀ ਤਰ੍ਹਾਂ ਸੈਂਟਰ ਦੇ ਵਿੱਚ ਚਾਕੂ ਦੇ ਨਾਲ। ਉਸ ਤੋਂ ਬਾਅਦ ਚਮਚ ਦੇ ਨਾਲ ਜਿਹੜੇ ਬੀਜ ਆ, ਉਹ ਬਾਹਰ ਕੱਢ ਦੇਵਾਂਗੇ। ਹੱਥ ਨਾਲ ਕੱਢਣ ਦੀ ਕੋਸ਼ਿਸ਼ ਨਾ ਕਰਿਓ ਪਲੀਜ਼, ਕਈ ਵਾਰ ਇਹ ਨੇਲ ਦੇ ਵਿੱਚ ਬੀਜ ਆ ਜਿਹੜੇ, ਉਹ ਨੇਲ ਦੇ ਵਿੱਚ ਲੱਗ ਜਾਂਦੇ ਨੇ। ਇਸ ਕਰਕੇ ਚਮਚ ਦੇ ਨਾਲ ਬਹੁਤ ਈਜ਼ਲੀ ਨਿਕਲ ਜਾਂਦੇ ਨੇ। ਚਮਚ ਦੇ ਨਾਲ ਤੁਸੀਂ ਕੱਢ ਸਕਦੇ ਹੋ। ਦੇਖੋ, ਇੱਥੇ ਬਿਲਕੁਲ ਐਨ ਚੰਗੀ ਤਰ੍ਹਾਂ ਸਾਫ਼ ਹੋ ਗਏ ਇਹਦੇ ਨਾਲ, ਚਮਚ ਨਾਲ ਵਿੱਚੋਂ ਬੀਜ ਨਿਕਲਣ ਦੇ ਨਾਲ। ਇਸ ਤਰ੍ਹਾਂ ਆਪਾਂ ਸਾਰੇ ਬੀਜਾਂ ਨੂੰ ਅਲੱਗ ਕਰ ਦੇਵਾਂਗੇ, ਕਰੇਲਿਆਂ 'ਚੋਂ ਕੱਢ ਦੇਵਾਂਗੇ। ਫਿਰ ਆਪਾਂ ਥੋੜ੍ਹੀ ਦੇਰ ਦੇ ਲਈ ਇਹਨਾਂ ਨੂੰ, 1 ਘੰਟੇ ਦੇ ਲਈ ਆਪਾਂ ਇਹਨਾਂ ਨੂੰ ਰੱਖਣਾ, ਮਤਲਬ ਨਮਕ ਲਗਾ ਕੇ ਰੱਖਾਂਗੇ। 1 ਘੰਟੇ ਦੇ ਲਈ ਤਾਂ ਜ਼ਰੂਰੀ ਰੱਖਣਾ ਹੀ ਪੈਣਾ, ਤਾਂ ਹੀ ਇਹਦਾ ਪਾਣੀ ਹੈ ਜਿਹੜਾ, ਉਹ ਕੌੜਾ ਪਾਣੀ ਹੁੰਦਾ ਜਿਹੜਾ, ਉਹ ਨਿਕਲੂਗਾ ਕਰੇਲਿਆਂ 'ਚੋਂ। ਵੈਸੇ ਮੈਂ ਇੱਦਾਂ ਕਰਦੀ ਹੁੰਦੀ ਹਾਂ ਕਿ ਅਗਰ ਮੈਂ ਸਵੇਰੇ ਬਣਾਉਣੇ ਆ ਤਾਂ ਮੈਂ ਇੱਕ ਦਿਨ ਪਹਿਲਾਂ ਸ਼ਾਮ ਨੂੰ ਇਹਨਾਂ ਨੂੰ ਲੂਣ ਲਗਾ ਕੇ ਰੱਖ ਦਿੰਦੀ ਹਾਂ। ਅਗਰ ਮੈਂ ਦੁਪਹਿਰ ਨੂੰ ਬਣਾਉਣੇ ਤਾਂ ਮੈਂ ਸਵੇਰੇ ਰੱਖ ਦਿੰਦੀ ਹਾਂ ਲੂਣ ਲਗਾ ਕੇ। ਅਗਰ ਸ਼ਾਮ ਨੂੰ ਬਣਾਉਣੇ ਆ ਤਾਂ ਦੁਪਹਿਰ ਨੂੰ ਲੂਣ ਲਗਾ ਕੇ ਰੱਖ ਦਿੰਦੀ ਹਾਂ। ਉਹਦੇ ਨਾਲ ਕੀ ਹੈ, ਜਿਹੜਾ ਇਹਨਾਂ ਦਾ ਪਾਣੀ ਉਹ ਚੰਗੀ ਤਰ੍ਹਾਂ ਨਿਕਲ ਜਾਂਦਾ, ਕੌੜਾ ਪਾਣੀ, ਅਤੇ ਕਰੇਲੇ ਵਧੀਆ ਬਣ ਕੇ ਤਿਆਰ ਹੁੰਦੇ ਨੇ। ਦੇਖੋਗੇ ਤੁਸੀਂ ਕਿ ਮੈਂ ਇੱਥੇ ਸਾਰੇ ਕਰੇਲਿਆਂ ਨੂੰ ਇਕੱਲੇ ਇਕੱਲੇ ਨੂੰ ਅੰਦਰਲੀ ਸਾਈਡ ਵੀ ਅਤੇ ਬਾਹਰਲੀ ਸਾਈਡ ਵੀ ਨਮਕ ਲਗਾ ਕੇ ਸਾਰੇ ਰੱਖ ਦਿੱਤੇ ਨੇ। ਹੁਣ ਮੈਂ ਇਹਨਾਂ ਨੂੰ ਰੈਸਟ ਦੇ ਲਈ ਰੱਖਾਂਗੀ ਥੋੜ੍ਹੀ ਦੇਰ ਲਈ। ਇਹ ਮੈਂ ਦੁਪਹਿਰ ਨੂੰ ਕਰ ਲਿੱਤੇ ਸੀ ਅਤੇ ਸ਼ਾਮ ਨੂੰ ਮੈਂ ਕਰੇਲੇ ਬਣਾਉਣੇ ਸੀ। ਦੁਪਹਿਰ ਨੂੰ ਮੈਂ ਲਗਾ ਕੇ ਚੰਗੀ ਤਰ੍ਹਾਂ ਰੈਸਟ 'ਤੇ ਰੱਖ ਦਿੱਤੇ ਸੀ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਪਾਣੀ ਇਹਦੇ ਵਿੱਚੋਂ ਕਿੰਨਾ ਨਿਚੜ ਰਿਹਾ। ਜੇ ਆਪਾਂ ਥੋੜ੍ਹੀ ਦੇਰ ਦੇ ਲਈ ਰੱਖਦੇ ਹਾਂ ਨਮਕ ਲਗਾ ਕੇ, ਫਿਰ ਇੰਨਾ ਪਾਣੀ ਨਹੀਂ ਨਿਕਲਦਾ। ਅਤੇ ਕਈ ਕਹਿੰਦੇ ਨੇ ਕਿ ਸਾਡੇ ਕਰੇਲੇ ਆ ਜਿਹੜੇ, ਉਹ ਕੌੜੇ ਬਣਦੇ ਨੇ। ਉਹ ਤਾਂ ਹੀ ਇੱਦਾਂ ਉਹਨਾਂ 'ਚ ਕੌੜਾਪਣ ਹੁੰਦਾ ਹੈ। ਇੱਕ ਤਾਂ ਆਪਾਂ ਜਿਹੜਾ ਛਿਲਕਾ ਇਹਦਾ, ਉਹ ਨਹੀਂ ਚੰਗੀ ਤਰ੍ਹਾਂ ਉਤਾਰਦੇ, ਦੂਸਰਾ ਇਹਦੇ ਵਿੱਚੋਂ ਜਿਹੜਾ ਪਾਣੀ ਹੈ, ਉਹ ਚੰਗੀ ਤਰ੍ਹਾਂ ਜ਼ਿਆਦਾ ਨਹੀਂ ਨਿਕਲਦਾ। ਲੂਣ ਨੂੰ ਚੰਗੀ ਤਰ੍ਹਾਂ ਲਗਾਓਗੇ, ਰੈਸਟ 'ਤੇ ਚੰਗੀ ਤਰ੍ਹਾਂ ਕਾਫੀ ਦੇਰ ਲਈ ਰੱਖੋਗੇ, 2-3 ਘੰਟੇ ਲਈ, ਤਾਂ ਜਿਹੜਾ ਪਾਣੀ ਹੈ ਉਹ ਚੰਗੀ ਤਰ੍ਹਾਂ ਨਿਕਲ ਜਾਊਗਾ, ਕੌੜਾ ਪਾਣੀ। ਤਾਂ ਤੁਸੀਂ ਦੇਖੋਗੇ ਕਿ ਕਰੇਲਿਆਂ ਦਾ ਤੁਹਾਡਿਆਂ ਦਾ ਇੱਕ ਅਲੱਗ ਜਿਹਾ ਟੇਸਟ ਹੋਊਗਾ।
ਅਤੇ ਜਿਹੜੇ ਖਾਣ ਲਈ ਬਹੁਤ ਸਵਾਦ ਲੱਗਦੇ ਨੇ। ਇੱਥੇ ਮੈਂ ਕੜਾਹੀ 'ਚ ਤੇਲ ਪਾ ਕੇ ਤੇਲ ਗਰਮ ਕਰ ਲਿੱਤਾ ਸੀ। ਤੇਲ ਨੂੰ ਪਹਿਲਾਂ ਮੈਂ ਗੈਸ ਫੁੱਲ ਕਰਕੇ ਚੰਗੀ ਤਰ੍ਹਾਂ ਤੇਜ਼ ਗਰਮ ਕਰ ਲਿੱਤਾ ਸੀ। ਉਸ ਤੋਂ ਬਾਅਦ ਇੱਕ ਇੱਕ ਕਰੇਲਾ ਵਿੱਚ ਪਾ ਦਿੱਤਾ ਸੀ ਇਹਦੇ, ਅਤੇ ਫਿਰ ਮੈਂ ਗੈਸ ਦੀ ਜਿਹੜੀ ਫਲੇਮ ਹੈ ਉਹ ਬਿਲਕੁਲ ਲੋਅ ਕਰ ਦਿੱਤੀ ਸੀ। ਆਪਾਂ ਲੋਅ ਫਲੇਮ 'ਤੇ ਪਕਾਉਣੇ ਕਰੇਲੇ। ਦੇਖਿਓ ਤੁਸੀਂ ਕਿੰਨੇ ਸੋਹਣੇ ਵਧੀਆ ਬਣ ਕੇ ਤਿਆਰ ਹੁੰਦੇ ਨੇ। ਇਸ ਦੇ ਨਾਲ ਕਿਆ ਹੁੰਦਾ ਹੈ ਕਿ ਕਰੇਲੇ ਇੱਕ ਤਾਂ ਸੜਦੇ ਨਹੀਂ ਹੈ, ਦੂਜਾ ਉਹ ਚੰਗੀ ਤਰ੍ਹਾਂ ਪੱਕਦੇ ਨੇ ਅਤੇ ਉਹ ਕੈੜੇ ਨਹੀਂ ਰਹਿੰਦੇ। ਅਗਰ ਆਪਾਂ ਤੇਜ਼ ਗੈਸ ਕਰਕੇ ਕਰੇਲੇ ਬਣਾਉਂਦੇ ਹਾਂ ਤਾਂ ਉਹ ਕੈੜੇ ਹੋ ਜਾਂਦੇ ਨੇ, ਕੈੜੇ ਰਹਿ ਜਾਂਦੇ ਨੇ, ਹਾਰਡ ਹੋ ਜਾਂਦੇ ਨੇ ਮਤਲਬ। ਆਪਾਂ ਘੱਟ ਫਲੇਮ ਕਰਕੇ ਬਣਾਉਂਗੇ, 25 ਮਿੰਟ ਲੱਗ ਜੂਗੇ ਬਣਨ ਨੂੰ, 30 ਮਿੰਟ ਲੱਗ ਜੂਗੇ, ਪਰ ਕਰੇਲੇ ਸੋਫਟ, ਬਿਲਕੁਲ ਸੋਫਟ ਬਣ ਕੇ ਤਿਆਰ ਹੋਊਗੇ। ਕੋਈ ਉਹਨਾਂ 'ਚ ਕੌੜਾਪਣ ਨਹੀਂ ਹੋਊਗਾ, ਕੋਈ ਉਹ ਹਾਰਡ ਨਹੀਂ ਹੋਣਗੇ ਖਾਣ ਦੇ ਲਈ, ਬਹੁਤ ਹੀ ਟੇਸਟੀ ਬਣਨਗੇ। ਅਤੇ ਆਪਾਂ ਜਿੰਨੇ ਨੂੰ ਕਰੇਲੇ ਬਣਦੇ, ਉਨੇ ਨੂੰ ਆਪਾਂ ਮਸਾਲੇ ਦੀ ਤਿਆਰੀ ਕਰ ਲੈਂਦੇ। ਇੱਥੇ ਮੈਂ 4 ਪਿਆਜ਼ ਲੈ ਲਏ ਸੀ, 3 ਟਮਾਟਰ ਲੈ ਲਿੱਤੇ ਸੀਗੇ ਅਤੇ 2 ਹਰੀਆਂ ਮਿਰਚਾਂ ਲੈ ਲਈਆਂ ਸੀ ਅਤੇ ਥੋੜ੍ਹਾ ਜਿਹਾ ਅਦਰਕ ਲੈ ਲਿਆ ਸੀ। ਕਈ ਲੋਕ ਇਹਦੇ ਵਿੱਚ ਅੰਬਚੂਰ ਪਾਊਡਰ ਵੀ ਪਾਉਂਦੇ ਆ, ਉਹ ਤੁਹਾਡੀ ਇੱਛਾ ਹੈ, ਤੁਸੀਂ ਪਾਉਣਾ ਪਾ ਸਕਦੇ ਹੋ, ਪਰ ਮੈਂ ਨਹੀਂ ਪਾਉਂਦੀ। ਇੱਦਾਂ ਹੀ ਕਰੇਲੇ ਬਥੇਰੇ ਟੇਸਟੀ ਬਣਦੇ ਨੇ। ਅਤੇ ਆਪਾਂ ਫਿਰ ਥੋੜ੍ਹੀ ਦੇਰ ਬਾਅਦ ਦੇਖ ਲਵਾਂਗੇ ਕਰੇਲਿਆਂ ਨੂੰ, ਇਹਨਾਂ ਦੀ ਸਾਈਡ ਬਦਲਣੀ ਪੈਂਦੀ ਹੈ। ਢੱਕ ਕੇ ਰੱਖਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਤੁਸੀਂ 5-7 ਮਿੰਟ ਬਾਅਦ ਇਹਨਾਂ ਨੂੰ ਚੈੱਕ ਕਰ ਲਓ ਅਤੇ ਚਿਮਟੇ ਦੇ ਨਾਲ ਇਹਨਾਂ ਦੀ ਸਾਈਡ ਬਦਲ ਦਿਓ। ਜਿੱਧਰੋਂ ਨਹੀਂ ਪੱਕੇ ਉਹਨਾਂ ਨੂੰ ਉੱਧਰ ਨੂੰ ਸਾਈਡ ਬਦਲ ਦਿਓ ਉਹਨਾਂ ਦੀ, ਤਾਂ ਜੋ ਜਿੱਧਰੋਂ ਨਹੀਂ ਪੱਕੇ ਉੱਧਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ ਧਿਆਨ ਦੇ ਨਾਲ। ਅਤੇ ਫਿਰ ਆਪਾਂ ਇਹਨਾਂ ਨੂੰ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦਾਂਗੇ। ਥੋੜ੍ਹੀ ਦੇਰ ਢੱਕ ਕੇ ਰੱਖਣ ਤੋਂ ਬਾਅਦ ਥੋੜ੍ਹੀ ਦੇਰ ਬਾਅਦ ਆਪਾਂ 5-7 ਮਿੰਟ ਬਾਅਦ ਹੀ, ਜਿੱਦਾਂ ਪਹਿਲਾਂ ਚੈੱਕ ਕਰੇ ਸੀ, ਇੱਦਾਂ 5-7 ਮਿੰਟ ਬਾਅਦ ਫਿਰ ਇਹਨਾਂ ਨੂੰ ਚੈੱਕ ਕਰਨਾ ਕਰੇਲਿਆਂ ਨੂੰ। ਅਤੇ ਜੇ ਤੁਹਾਨੂੰ ਲੱਗਦਾ ਹੈ ਕਿ ਹਾਂਜੀ ਥੋੜ੍ਹੇ ਜਿਹੇ ਰਹਿੰਦੇ ਨੇ ਪੱਕਣ ਦੇ ਵਿੱਚ, ਤਾਂ ਜਿੱਧਰੋਂ ਰਹਿੰਦੇ ਨੇ ਉੱਧਰ ਨੂੰ ਇਹਨਾਂ ਦੀ ਸਾਈਡ ਇਹਨਾਂ ਨੂੰ ਫੇਰ ਬਦਲ ਦਿਓ, ਤਾਂ ਜੋ ਜਿੱਧਰੋਂ ਰਹਿੰਦੇ ਨੇ ਉੱਧਰੋਂ ਵੀ ਚੰਗੀ ਤਰ੍ਹਾਂ ਪੱਕ ਸਕਣ। ਬਸ ਇੰਨੀ ਥੋੜ੍ਹੇ ਕੁ ਟਾਈਮ ਦੇ ਬਾਅਦ ਆਪਣੇ ਕਰੇਲੇ ਆ ਜਿਹੜੇ ਇਹ 25 ਕੁ ਮਿੰਟ ਲੱਗਦੇ ਨੇ ਬਸ, ਬਣ ਕੇ ਤਿਆਰ ਹੋ ਜਾਂਦੇ ਨੇ। ਅਤੇ ਆਪਾਂ ਫਿਰ ਇਹਨਾਂ ਨੂੰ ਇੱਕ ਇੱਕ ਕਰਕੇ ਕੱਢ ਲਾਂਗੇ। ਕੱਢਾਂਗੇ ਤਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਿੱਚ ਜਿਹੜਾ ਤਾਂ ਤੇਲ ਹੈ ਉਹ ਚਿਮਟੇ ਦੀ ਇੱਕ ਸਹਾਇਤਾ ਦੇ ਨਾਲ ਚੰਗੀ ਤਰ੍ਹਾਂ ਆਪਾਂ ਵਿੱਚ ਹੀ ਨਿਚੋੜ ਲਵਾਂਗੇ। ਤੇਲ ਹੁੰਦਾ ਜਿਹੜਾ ਐਕਸਟਰਾ ਤੇਲ ਆ ਉਹ ਨਿਕਲ ਜਾਂਦਾ। ਇਸ ਤਰ੍ਹਾਂ ਦੇਖੋ ਤੁਸੀਂ, ਮੇਰੇ ਕਰੇਲੇ ਆ ਜਿਹੜੇ ਉਹ ਬਣ ਕੇ ਤਿਆਰ ਹੋ ਗਏ ਨੇ। ਹੁਣ ਆਪਾਂ ਕੱਢ ਲਵਾਂਗੇ ਇਹਨਾਂ ਨੂੰ ਇੱਕ ਇੱਕ ਕਰਕੇ ਚੰਗੀ ਤਰ੍ਹਾਂ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਤੇਲ ਇੱਦਾਂ ਨਿਚੋੜ ਕੇ ਚੰਗੀ ਤਰ੍ਹਾਂ ਜਿਹੜਾ ਐਕਸਟਰਾ ਤੇਲ ਆ ਉਹ ਨਿਕਲ ਜਾਂਦਾ, ਨਹੀਂ ਤਾਂ ਇਹ ਜ਼ਿਆਦਾ ਓਇਲੀ ਹੋ ਜਾਂਦੇ ਨੇ। ਫਿਰ ਪਹਿਲਾਂ ਆਪਾਂ ਕਰੇਲਿਆਂ ਨੂੰ ਤਲਦੇ ਹਾਂ, ਫਿਰ ਆਪਾਂ ਮਸਾਲਾ ਤਿਆਰ ਕਰਦੇ ਹਾਂ, ਉਹਦੇ ਕਰਕੇ ਜ਼ਿਆਦਾ ਤੇਲ ਹੋ ਜਾਂਦਾ। ਤਾਂ ਤੇਲ ਆਪਾਂ ਇਹਦੇ ਵਿੱਚ ਹੀ ਸਾਰਿਆਂ ਦਾ ਨਿਚੋੜ ਦੇਵਾਂਗੇ। ਦੇਖੋ ਤੁਸੀਂ, ਬਹੁਤ ਹੀ ਸੋਫਟ ਜਿਹੜੇ ਕਰੇਲੇ ਆ ਉਹ ਆਪਣੇ ਬਣ ਕੇ ਫਰਾਈ ਹੋ ਗਏ ਨੇ, ਤਿਆਰ ਹੋ ਗਏ ਨੇ। ਹੁਣ ਆਪਾਂ ਬਣਾਵਾਂਗੇ ਮਸਾਲਾ। ਕਰੇਲਿਆਂ ਦੇ ਵਿੱਚ ਜਿਹੜਾ ਮਸਾਲਾ ਆਪਾਂ ਫਿਲ ਕਰਨਾ, ਆਪਾਂ ਉਹ ਤਿਆਰ ਕਰਾਂਗੇ। ਦੇਖੋ ਕਿੰਨੇ ਸੋਹਣੇ ਗੋਲਡਨ ਬਰਾਊਨ ਕਰੇਲੇ ਬਣ ਕੇ ਤਿਆਰ ਹੋਏ ਨੇ।
ਅਤੇ ਇੱਥੇ ਮੈਨੂੰ ਤੇਲ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਸੀਗਾ, ਇਸ ਲਈ ਆਪਾਂ ਕਰੇਲਿਆਂ ਦੇ ਤਲਣ ਦੇ ਲਈ ਥੋੜ੍ਹਾ ਜਿਹਾ ਜ਼ਿਆਦਾ ਤੇਲ ਪਾਉਂਦੇ ਹਾਂ। ਬਾਅਦ ਵਿੱਚ ਜਦੋਂ ਤੁਸੀਂ ਮਸਾਲਾ ਬਣਾਉਣਾ, ਅੱਧਾ ਤੇਲ ਤੁਸੀਂ ਕੱਢ ਸਕਦੇ ਹੋ ਵਿੱਚੋਂ, ਜਿੰਨਾ ਤੁਸੀਂ ਮਤਲਬ ਕੁਆਂਟਿਟੀ ਚਾਹੁੰਦੇ ਹੋ ਉਨੇ ਪਾ ਸਕਦੇ ਹੋ। ਅਤੇ ਇੱਥੇ ਮੈਂ ਇੱਕ ਵੱਡਾ ਚਮਚ ਹੀ ਰੱਖਿਆ ਸੀ ਤੇਲ ਦਾ ਬਸ, ਬਾਕੀ ਸਾਰਾ ਕੱਢ ਦਿੱਤਾ ਸੀ। ਅਤੇ ਜੀਰਾ ਪਾ ਦਿੱਤਾ ਸੀ ਗਰਮ ਤੇਲ ਦੇ ਵਿੱਚ। ਜੀਰੇ ਤੋਂ ਬਾਅਦ ਮੈਂ ਜਿਹੜੇ ਪਿਆਜ਼ ਸੀਗੇ 3-4 ਲਿੱਤੇ ਹੋਏ, ਉਹਨਾਂ ਨੂੰ ਮੈਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿੱਤਾ ਸੀ। ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿੱਤਾ ਸੀ। ਉਹ ਤੋਂ ਬਾਅਦ ਗੋਲਡਨ ਬਰਾਊਨ ਹੋਣ ਤੋਂ ਬਾਅਦ ਆਪਾਂ ਜਿਹੜੇ ਟਮਾਟਰ ਹੈ ਅਤੇ ਮਿਰਚਾਂ ਹੈ, ਉਹਨਾਂ ਨੂੰ ਵੀ ਵਿੱਚ ਪਾ ਦਾਂਗੇ। ਇੱਥੇ ਅਦਰਕ ਮੈਂ ਉਹਨਾਂ ਦੇ ਨਾਲ ਹੀ, ਪਿਆਜ਼ਾਂ ਦੇ ਨਾਲ ਹੀ ਗ੍ਰਾਈਂਡ ਕਰ ਲਿੱਤਾ ਸੀਗਾ। ਅਤੇ ਜਿਹੜਾ ਟਮਾਟਰ ਹੈ, ਉਹਨਾਂ ਨੂੰ ਮੈਂ ਕੱਟ ਕੇ ਪਾਉਂਦੀ ਹੁੰਦੀ ਆ, ਹਰੀ ਮਿਰਚ ਨੂੰ ਵੀ ਕੱਟ ਕੇ ਪਾਉਂਦੀ ਹੁੰਦੀ ਆ। ਇਹਨਾਂ ਨੂੰ ਪਾਉਣ ਤੋਂ ਬਾਅਦ ਵਿੱਚ ਜਿਹੜੇ ਆਪਣੇ ਬੇਸਿਕ ਮਸਾਲੇ ਆ, ਆਪਾਂ ਉਹਨਾਂ ਨੂੰ ਪਾ ਦਾਂਗੇ। ਜਿੱਦਾਂ ਮੈਂ ਇੱਥੇ ਥੋੜ੍ਹਾ ਜਿਹਾ ਲੂਣ ਪਾ ਦਿੱਤਾ ਸੀਗਾ ਅਤੇ ਲੂਣ ਪਾਉਣ ਤੋਂ ਬਾਅਦ ਹਲਦੀ ਪਾ ਦਿੱਤੀ ਸੀ ਥੋੜ੍ਹੀ, ਅਤੇ ਗਰਮ ਮਸਾਲਾ ਪਾ ਦਿੱਤਾ ਸੀਗਾ, ਧਨੀਆ ਪਾਊਡਰ ਪਾ ਦਿੱਤਾ ਸੀਗਾ। ਚੰਗੀ ਤਰ੍ਹਾਂ ਜਿਹੜੇ ਟਮਾਟਰ ਹੈ ਉਹ ਮੈਸ਼ ਹੋ ਜਾਣ, ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਦੇਣਾ ਮਸਾਲੇ ਦੇ ਵਿੱਚ। ਥੋੜ੍ਹੀ ਦੇਰ ਆਪਾਂ ਇਹਨਾਂ ਨੂੰ ਸੇਕ ਲਵਾਵਾਂਗੇ। ਅਤੇ ਦੇਖੋ ਤੁਸੀਂ, ਮਸਾਲਾ ਜਿਹੜਾ ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਆਪਣਾ। ਟਮਾਟਰ ਵੀ ਜਿਹੜੇ ਆ ਮੈਸ਼ ਹੋ ਚੁੱਕੇ ਨੇ ਚੰਗੀ ਤਰ੍ਹਾਂ। ਆਪਾਂ ਇਹਨੂੰ ਥੋੜ੍ਹੀ ਦੇਰ ਹੋਰ ਕੁੱਕ ਕਰ ਲਾਂਗੇ, ਚੰਗੀ ਤਰ੍ਹਾਂ ਜਿਹੜਾ ਇਹ ਮਸਾਲੇ ਆ ਆਪਸ ਦੇ ਵਿੱਚ ਮਿਲ ਜਾਣ। ਅਤੇ ਦੇਖੋ, ਇੱਥੇ ਮਸਾਲਾ ਜਿਹੜਾ ਬਹੁਤ ਸੋਹਣਾ ਬਣ ਕੇ ਤਿਆਰ ਹੋ ਚੁੱਕਿਆ ਹੈ। ਆਪਾਂ ਇੱਕ ਇੱਕ ਕਰੇਲੇ ਦੇ ਵਿੱਚ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਠੰਡਾ ਹੋਣ ਤੋਂ ਬਾਅਦ ਭਰ ਲਾਂਗੇ। ਦੇਖੋਗੇ ਤੁਸੀਂ ਕਿ ਬਹੁਤ ਵਧੀਆ ਕਰੇਲੇ ਬਣ ਕੇ ਆਪਣੇ ਤਿਆਰ ਹੋ ਗਏ ਨੇ। ਅਤੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਅਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਅਗਲੀ ਇੱਕ ਵੀਡੀਓ, ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਰੈਸਪੀ ਦੇ ਨਾਲ ਤੁਹਾਨੂੰ ਫੇਰ ਮਿਲਾਂਗੇ। ਦੇਖੋ ਤੁਸੀਂ ਕਰੇਲਿਆਂ ਦੀ ਲੁੱਕ ਦੇਖੋ ਕਿੰਨੀ ਸੋਹਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਮੇਰੀ ਨੂੰ ਇੰਨਾ ਪਿਆਰ ਦੇ ਰਹੇ ਹੋ। ਪਹਿਲਾਂ ਵਾਲੀ ਵੀਡੀਓ ਨੂੰ ਵੀ, ਭਰਵੇਂ ਬੈਂਗਣਾਂ ਦੀ ਵੀਡੀਓ ਰੈਸਪੀ ਜਿਹੜੀ ਮੈਂ ਪਾਈ ਸੀ, ਉਹਨੂੰ ਵੀ ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ। ਦਿਲੋਂ ਧੰਨਵਾਦ ਤੁਹਾਡਾ ਸਾਰਿਆਂ ਦਾ। ਅਤੇ ਤੁਸੀਂ ਦੇਖੋਗੇ ਕਿ ਕਿੰਨੇ ਸੋਹਣੇ ਕਰੇਲੇ ਬਣ ਕੇ ਤਿਆਰ ਹੋਏ ਨੇ। ਖਾਣ ਵਿੱਚ ਵੀ ਬਹੁਤ ਟੇਸਟੀ ਲੱਗਦੇ ਨੇ। ਪਰਾਂਠੇ ਦੇ ਨਾਲ ਖਾਓ, ਚਪਾਤੀ ਦੇ ਨਾਲ ਖਾਓ, ਜਿੱਦਾਂ ਤੁਹਾਡਾ ਦਿਲ ਕਰਦਾ। ਅਤੇ thank you, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। Bye bye.